ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਉਹ ਦੁਬਾਰਾ ਨੇੜੇ ਜਾ ਕੇ ਜਾਂਦਾ।
ਆ ਜਾਓ ਵੀ। ਥੋੜਾ ਘੇਰਾ ਵੱਡਾ ਕੱਢੋ, ਸਾਰੇ ਆ ਜਾਣਗੇ।
ਪਿੱਛੇ, ਪਿੱਛੇ, ਪਿੱਛੇ ਹੋ ਜਾਓ ਜੀ। ਬਹੁਤ ਜਗ੍ਹਾ ਵਾ, ਪਿੱਛੇ ਹੋ ਜਾਓ। ਇੱਧਰ ਆਓ ਨਾ।
ਨਹੀਂ ਭਈਆ, ਆਪਾਂ ਦੂਜੀ ਜਾਣੀ ਵੀ ਜਾ। ਹਾਂਜੀ, ਆਪਾਂ ਦੂਜੀ
ਅੱਗੇ ਅੱਗੇ ਕਰ ਦਿਓ।
ਤੁਹਾਡੇ ਹੱਥ ਭਾਰੇ ਆ।
ਹਾਂਜੀ।
ਵੱਡਾ ਪਾਉਣਾ।
ਆ ਗਿਆ ਜੀ, ਆ ਗਿਆ। ਇਹ ਹੁਣ ਉਤਰਨਾ ਨਹੀਂ ਜੀ। ਸਿੰਘ ਸਾਹਿਬ ਜੀ, ਮੈਂ ਆਪਣਾ ਕੜਾ ਜਦੋਂ ਫੈਕਟਰੀ ਜਾਂਦਾ ਨਾ, ਲਾਹਣਾ ਪੈਂਦਾ, ਕਿਉਂਕਿ ਕੋਈ ਨਾ ਕੋਈ ਚੀਜ਼ ਅੜ ਫਸ ਜਾਂਦੀ, ਪਰ ਉਸੇ ਵੇਲੇ ਆਪਣੀ ਜੇਬ 'ਚ ਪਾ ਲੈਂਦਾ, ਫੇਰ ਆ ਕੇ ਬਾਹਰ ਆ ਕੇ ਪਾ ਲੈਂਦਾ।
ਤੁਸੀਂ ਸਾਵਧਾਨੀ ਵਰਤੀ ਸਕਦੇ ਹੋ।
ਹਾਂਜੀ।
ਗੁਰੂ ਘਰ ਆ ਕੇ ਕੋਈ ਟੈਨਸ਼ਨ ਨਹੀਂ।
ਚਲੋ ਜੀ, ਆਓ ਜੀ।
ਸਰਬ ਲੋਹ ਦੀ ਗੱਲ।
ਸਰਬ ਲੋਹ ਹੈ। ਇੱਕ ਸਰਬ ਲੋਹ ਹੈ ਵੀਰ ਜੀ, ਇੱਕ ਏਡੀ ਵੱਡੀ ਹੈ ਜੀ।
ਵਾਹਿਗੁਰੂ ਛਕ ਆਇਓ।
ਵਾਹਿਗੁਰੂ।
ਦੇਖੋ, ਮੈਂ ਚਾਹੁੰਦਾ ਸਾਡੀਆਂ ਸੰਸਥਾਵਾਂ ਚੜ੍ਹਦੀ ਕਲਾ 'ਚ। ਹਾਂਜੀ।
ਜੋ ਤਾਂ ਕਰੀਬ।
ਹੋਰ ਵੀ ਕਿਸੇ ਨੂੰ?
ਮਾਰਵਾ ਸਾਹਿਬ, ਸਿੰਘ ਸਾਹਿਬ, ਆਪ ਜੀ 19 ਤਰੀਕ ਨੂੰ ਸ਼ਿਮਲੇ ਜਾ ਰਹੇ ਹੋ, ਇਹਨਾਂ ਦੇ ਹੋਟਲ ਜ਼ਰੂਰ।
ਟਾਈਮ ਹੋਇਆ ਹੈਂ? ਤੁਸੀਂ ਪਹਿਲਾਂ ਹੀ ਸਿੰਘਾਂ ਵਾਲਾ ਪਾਇਆ।
ਹੋਰ ਵੀ ਰਹਿ ਤਾਂ ਨਹੀਂ ਗਿਆ ਭਾਜੀ? ਆਜੋ ਸਾਰੇ ਨਾਲ, ਸਾਰੇ ਪਿੱਛੇ, ਥੋੜ੍ਹਾ ਥੋੜ੍ਹਾ ਪਿੱਛੇ ਪਿੱਛੇ। ਪਿੱਛੇ ਪਿੱਛੇ।
ਮੈਨੂੰ ਵੀ ਪਾਈ ਦਿਓ, ਫਿਰ ਸਭ ਨੂੰ ਪਾਇਆ, ਮੈਨੂੰ ਪਾ ਦਿਓ, ਹੋਰ ਪਾ ਲਿਆ।
ਫੋਨ ਕਿਹਦਾ ਤੁਹਾਡਾ?
ਨਹੀਂ।
ਭਾਈ,
ਮਨੀਸ਼ ਭਾਈ।